ਵੀ ਮਾੜਾ ਮੋਟਾ ਤਾਂ ਦੇਖ ਲੈ, ਕੱਦੂ ਦੋ ਤਿੰਨ ਕੱਦੂ ਲੱਗੇ ਹੋਏ ਸੀ, ਉਹ ਵੀ ਖਾ ਗਏ ਸਾਰੇ। ਹੂੰ ਹੂੰ ਕਰਦਾ।
ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ ਚ ਤੇਰਾ ਯਾਰ ਬੋਲਦਾ।
ਸਾਗ ਖਵਾ ਖਵਾ ਕੇ ਐਂ।
ਤੇਰਾ ਢਿੱਡ ਹਰਾ ਕਰਤਾ ਤੇਰਾ ਤਾਂ ਸਾਗ ਨੇ ਹੈ।
ਹਾਂ। ਹਾਂ।
ਇਹ ਕਿਹਦਾ ਫੂਲ ਆ?
ਇਹ ਮੰਨੇ ਦਾ ਕੂਲ ਆ, ਬਸ ਨਿਕਲਣ ਵਾਲਾ ਹੀ ਆ ਉੱਥੋਂ ਮੰਨਾ।
ਹਾਂ, ਮੰਨੇ ਦੇ ਫੂਲ।
ਤੈਨੂੰ ਵੀ ਇੱਥੇ ਲਾ ਰਹੀ ਆ ਹੁਣ।
ਮਾਮਾ।
ਉਹ ਇੱਧਰ ਆ ਜਾ, ਉਹ ਇੱਧਰ ਆ ਗਿਆ। ਇਹਨਾਂ ਨੇ ਫੜ ਕੇ ਲੈ ਜਾਣਾ ਤੈਨੂੰ।
ਮਾਮਾ, ਮੰਨਾ ਕਿੰਨੇ ਮਿੰਟ ਆਊਗਾ?
ਮੰਨਾ ਉਹ ਉੱਥੇ ਆ ਜਾਣਾ ਮੰਨੇ ਨੇ, ਦੇਖੀ ਚੱਲ।
ਹਾਂ।
2-4 ਮਿੰਟਾਂ ਚ ਆ ਜਾਣਾ ਉਹਨੇ। ਉਹ ਜਦੋਂ ਤੂੰ ਇੰਡੀਆ ਗਿਆ ਸੀਗਾ ਤੇ ਉਹ ਜਿਹੜੀ ਆਪਣੀ ਗੱਡੀ ਸੀਗੀ।
ਕੌਣ ਵਾਲੀ?
ਕਿਹੜੀ ਆਪਣੇ ਕੋਲੇ ਉੱਥੇ ਗੱਡੀ?
ਫੋਰਚੂਨਰ।
ਹਾਂ, ਫਾਰਚੂਨਰ, ਹਾਂ। ਉਹ ਕਿੱਥੇ ਵੱਜੀ ਸੀਗੀ?
ਕਿੱਥੇ ਵੱਜੀ ਸੀਗੀ?
ਹਾਂ।
ਜਿਹੜਾ ਬਿੱਦੂ ਮਾਛੀ ਕੋਲੇ ਦੀ ਬੂਟੇ ਆ ਗਏ।
ਹਾਂ।
ਉੱਥੇ।
ਕਿਹਨੇ ਮਾਰੀ ਸੀ ਉੱਥੇ ਉਹ?
ਆਪੇ ਵੱਜ ਗਈ ਸੀਗੀ।
ਕੌਣ ਚਲਾਉਂਦਾ ਸੀ?
ਪੀਤਾ।
ਪੀਤੇ ਨੇ।
ਨਾਲੇ ਮੰਮਾ ਬੈਠਾ ਸੀਗਾ।
ਹਾਂ, ਪੀਤੇ ਨੇ ਮਾਰੀ ਹੋਣੀ ਆ ਫਿਰ, ਹਨਾ?
ਹਾਂ।
ਪੀਤੇ ਨੂੰ ਚਲਾਉਣੀ ਘੱਟ ਆਉਂਦੀ ਹੈ ਗੱਡੀ। ਤੂੰ ਹੁਣ ਮੇਲੇ ਤੇ ਜਾਣਾ ਜਾ ਕੇ?
ਮਾਮਾ।
ਹੂੰ।
ਮੇਲੇ ਤੇ?
ਹੂੰ।
ਮਾਮਾ।
ਹੂੰ। ਆਇਆ ਹੀ ਨਹੀਂ ਯਾਰ ਮੰਨਾ ਤਾਂ ਹਜੇ।
ਉਹ ਲਾ ਕੇ ਦੇ ਹਜੇ ਉਹ।
ਹੈਂ?
ਹੋਣਾ।
ਲੋਕ ਆ।
ਇੱਧਰ ਹੀ ਆਉਗੇ।
ਉਹ ਨਹੀਂ, ਇੱਧਰ ਦੀ ਥੋੜ੍ਹਾ ਆਉਣਾ ਉਹਨੇ। ਉਹ ਤਾਂ ਹੋਊ ਉੱਥੋਂ ਦੀ ਆਊਗਾ, ਉਹ ਜਿੱਥੇ ਭਾਈ ਖੜੇ ਆ। ਉਹ ਲੋਕ ਲਾਏ ਵੇ ਆ ਹਜੇ ਉਹਨਾਂ ਦੇ।
ਕਿਉਂ ਮਾਮਾ?
ਪਤਾ ਨਹੀਂ ਕਾਹਤੋਂ ਲਾਏ ਵੇ ਆ।
ਮਾਮਾ।
ਹੂੰ। ਉਹ ਇੱਥੇ ਡੰਡ ਲਾ ਕੇ ਦਿਖਾ।
ਹਾਂ।
ਇੱਥੇ ਡੰਡ ਲਾ ਕੇ ਦਿਖਾ।
ਹਾਂ।
ਇੱਥੇ ਡੰਡ ਲਾ, ਡੰਡ ਲਾ ਦੇ ਆਈਂ। ਆਹ ਇਹਨੂੰ ਨਹੀਂ ਲਾਉਣਾ।
ਗੱਡੀ।
ਗੱਡੀ ਮੈਨੂੰ ਫੜਾ।
ਨਹੀਂ।
ਫਿਰ ਗੱਡੀ ਜੇਬ 'ਚ ਪਾ ਕੇ ਡੰਡ ਲਾ ਦੇ। ਉਹ ਜਿੰਮ ਲਾ ਦੇ ਇੱਥੇ। ਉਹ ਜਿੰਮ ਲਾ ਦੇ ਇੱਥੇ, ਲਾ ਦੇ ਜਿੰਮ, ਲਾ ਦੇ ਕਰਾਂ ਜਿੰਮ।
ਹਾਂ।
ਬੱਲੇ ਬੱਲੇ, ਬਸ ਬਸ ਬਸ, ਉੱਠਿਆ। ਓਏ ਉੱਠ ਖੜ, ਹੁਣ ਮੰਨੇ ਨੂੰ ਲੈ ਕੇ ਆਈਏ।
ਬਾਪੂ ਦੇ ਸਿਰ 'ਤੇ ਲਏ ਨਜ਼ਾਰੇ ਹੁਣ ਯਾਦ ਆਉਂਦੇ ਆ। ਬਾਪੂ ਦੁਨੀਆ ਦੀ ਉਹ ਸ਼ੈ ਆ ਜਿਹਦੇ ਹੁੰਦਿਆਂ ਕਿਸੇ ਗੱਲ ਦਾ, ਕਿਸੇ ਚੀਜ਼ ਦਾ ਫਿਕਰ ਹੀ ਨਹੀਂ ਹੁੰਦਾ। ਬਾਪੂ ਦੇ ਸਿਰ 'ਤੇ ਬਹੁਤ ਨਜ਼ਾਰੇ ਲਏ ਆ, ਪਰ ਜਦੋਂ ਆਪ ਨੂੰ ਕਰਨਾ ਪੈਂਦਾ ਨਾ, ਉਦੋਂ ਪਤਾ ਲੱਗਦਾ। 14-14 ਘੰਟੇ ਖੜ੍ਹ ਕੇ ਕੰਮ ਕਰਨਾ ਅਤੇ ਸਵੇਰ ਨੂੰ ਜਦੋਂ ਪੈਰ ਬੈੱਡ ਤੋਂ ਥੱਲੇ ਲਾਉਂਦੇ ਆ ਤਾਂ ਐਂ ਲੱਗਦਾ ਵੀ ਜਿਵੇਂ ਨਾਲ ਹੁੰਦੇ ਹੀ ਨਹੀਂ। ਕਈ ਵਾਰੀ ਤਾਂ ਖੜ੍ਹਿਆ ਵੀ ਨਹੀਂ ਜਾਂਦਾ ਹੁੰਦਾ। ਬਾਹਰਲੇ ਮੁਲਕਾਂ 'ਚ ਕਮਾਈਆਂ ਕਰਨੀਆਂ ਸੌਖੀਆਂ ਨਹੀਂ।
ਤੂੰ ਮੌਜ ਨਾਲ ਪਿਆ ਰਹਿ, ਉਹ ਸਾਰਾ ਕੁਝ ਖਾ ਲੇਗਾ। ਉਹ ਫਲ ਫੁੱਲ ਛੱਡਿਆ ਕੋਈ ਕੱਦੂਆਂ ਦਾ? ਲੈ ਆਏ ਜੇ ਮਾਰਦਾ ਹੱਥ। ਚਲੋ ਮਾਰ ਤੂੰ ਹਰਾਮ ਦੇ ਮੈਂ ਸਾਰਿਆਂ ਨੂੰ ਦਾ। ਚਲੋ ਸਾਰੇ ਖੰਗ ਗਏ ਨਾ ਫਲ ਫੁੱਲ।
ਕੋਈ ਨਹੀਂ ਛੱਡਿਆ ਗਾ ਇਹਨਾਂ ਨੇ। ਇਹਨਾਂ ਨੂੰ ਫਾਹਾ ਦੇ ਦੇਣ, ਮੈਂ ਵੱਢ ਦੇਣੇ ਆ ਇਹ। ਆਹ ਤਾਂ ਮੌਜ ਨਾ ਪਏ ਆ। ਵੀ ਆਏ ਨੀ ਕਿ ਤੁਹਾਨੂੰ ਦੇਤਾ ਤਾਂ ਸਾਰਾ ਖਾ ਗਏ ਆ ਉਹਦਾ। ਪੱਤਾ ਪੱਤਾ ਕਰੇਲੇ ਦਾ ਨੀ ਛੱਡਿਆ, ਸਾਰੇ ਆਹ ਫੁੱਲ ਖਾ ਗਏ ਕੱਦੂਆਂ ਦੇ। ਮੌਜ ਨਾ ਪਿਆ ਉਹਨਾਂ ਨੂੰ ਫਾਹਾ ਦੇਣ ਨੂੰ। ਵੀ ਮਾੜਾ ਮੋਟਾ ਤਾਂ ਦੇਖ ਲੈ, ਕੱਦੂ ਦੋ ਤਿੰਨ ਕੱਦੂ ਲੱਗੇ ਵੇ ਸੀ, ਉਹ ਵੀ ਖਾ ਗਏ ਸਾਰੇ। ਹੂੰ ਹੂੰ ਕਰਦਾ। ਸਬਜ਼ੀ ਕੀ ਲੈਣੀ ਆ? ਇਹਨੂੰ ਮੁੱਲ ਲੈਣੇ ਸੌਖੇ ਆ ਇਹਨੂੰ ਤਾਂ। ਆ ਵੇਖ ਲੈ, ਸਾਰੇ ਖਾ ਗਏ। ਮਿਰਚਾਂ ਦੇ ਤਾਂ ਠੋਂਕ ਕੇ ਸਾਰੀਆਂ। ਮੈਂ ਚੁਕਾ ਦੇਣੇ ਇਹ ਕਿਸੇ ਨੂੰ। ਬਸ ਆਥਣ ਸਵੇਰ ਦਾ ਮੈਂ ਚੁਕਾ ਹੀ ਦੇਣੇ ਇਹ ਹੁਣ। ਕੋਈ ਛੱਡਦੇ ਨਹੀਂ, ਕੋਈ ਵਾਸਤਾ ਨਹੀਂ ਗਾ। ਉਹਨਾਂ ਨੂੰ ਉੱਧਰ ਬਾਹਰ ਜਾਣ ਕੇ ਬਾੜੀ ਚ ਬਾੜਦਾ। ਬੇ ਛੱਡਣ ਦਾ ਉਹਦਾ ਵੀ ਆ ਕੇ ਬੋਲੇ ਤਾਂ ਸਹੀ। ਆਂਡੇ ਖਾਣ ਲੱਗਣਾ ਇਹਨੇ। ਜੇ ਖਾਂਦੇ ਉਹ ਸਾਰੇ ਫੁੱਲ ਖਾ ਗਏ ਲੈ ਥੱਲਿਓਂ ਵੀ। ਉਹ ਤਾਂ ਤੋਂ ਵੀ ਖਾ ਗਏ।
ਸਾਗ ਦਾ ਖਹਿੜਾ ਨਹੀਂ ਛੱਡਦੀ। ਹੁਣ ਸੋਲੀਆ ਲੈਣ ਲੱਗ ਗਈ, ਵਾਕਿਆ ਨਹੀਂ ਸੋਲੀਏ ਦਾ ਸਾਗ ਧਰਨਾ। ਉਹ ਆ ਜਾ ਓ ਮੰਮੀ, ਉਹ ਕੀ ਹੋ ਗਿਆ ਹੁਣ? ਉਹ ਆ ਜਾ ਹੁਣ।
ਲੈ ਤਾਂ ਲਵਾਂ।
ਸਿਆਲਾਂ ਸਰੋਂ ਦਾ ਸਾਗ।
ਪਿੰਡਾਂ 'ਚ ਤਾਂ ਬਾਹਲਾ ਵਿਕੇ। ਆਪਣਾ ਕਿਹੜਾ ਪਿੰਡ ਹੈ ਜੀ? ਝੋਲਣਾ।
ਚੱਕ, ਹੁਣ ਤੈਨੂੰ ਫੜਾ ਦੂੰ।
ਸਾਡਾ
ਆ ਜਾ ਹੁਣ, ਮੂਰਤ ਕੋਈ ਲਿਆ।
ਇਹ ਤਾਂ ਲੀੜਾ ਤੋਂ।
ਮਾਛੀ ਕੇ ਬਾਈ ਬੜੀ ਦੂਰੋਂ ਆਇਆ।
ਆ ਫੜ ਲਓ ਹੈ।
ਤੇਰਾ ਸਿਆਲਾਂ 'ਚ ਮੰਮੀ ਸੋਲਗੇ ਦਾ, ਸਿਆਲਾਂ 'ਚ ਸਰੋਂ ਦਾ ਸਾਗ ਨਹੀਂ ਲੋਟ ਆਉਂਦਾ, ਗਰਮੀਆਂ 'ਚ ਸੋਲਗੇ ਦਾ ਬਸ।
ਹਾਂ, ਐਵੇਂ ਹੀ ਆ, ਐਵੇਂ ਖਵਾ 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 ਤੇਰਾ ਢਿੱਡ ਹਰਾ ਕਰਤਾ ਤੇਰਾ ਤਾਂ ਸਾਗ ਨੇ ਹੈ।
ਆ ਬਸ ਸਾਗ ਖਵਾ ਖਵਾ ਕੇ ਐਂ। ਹਾਂ, ਉਹੀ ਤਾਂ ਗੱਲ ਆ।
ਸਾਗ ਤਾਂ ਮਿਲਦਾ ਨਹੀਂ ਹੈ।
ਹਾਂ,
ਛੋਲੇ ਬੀਜੇ ਸੀ, ਉਹ ਜੈ ਵੱਡੇ ਦੇ ਹਰੇ ਨਹੀਂ ਹੋਏ। ਮੇਰਾ ਤਾਂ ਸਾਗ ਮੁੱਕਦਾ ਹੀ ਨਹੀਂ 12 ਰੁੱਤ ਮੇਰੇ ਕੋਲ ਤਾਂ।
ਉਹ ਫਿਰ ਤੂੰ ਨੀਤ ਨਾਲ ਨਹੀਂ ਬੀਜੇ ਹੋਣੇ ਛੋਲੇ।
ਬੀਜੇ ਸੀ, ਹਰੇ ਹੋ ਕੇ ਉਹ ਗਾਂ ਖੋਲੀ ਇੱਕ ਦਿਨ, ਸਾਰੇ ਨੇ ਮੇਥੀ ਨਾ ਛੋਲੇ ਸਾਰੇ ਖਾ ਗਈ।
ਹਾਂ, ਅੱਛਾ।
ਤੁਹਾਨੂੰ ਆਂਦਾ
ਆ ਕੱਪ ਕੁੱਪ ਤਾਂ ਨਹੀਂ ਲੈ ਕੇ ਜਾਣੇ ਚੀਨੀ ਦੇ ਭਾਂਡੇ?
ਕਿਹੜੇ ਫੇਰ?
ਉਹਦੇ ਮਾਂ ਪਰ ਰਹਿਣ ਦੇ, ਆਪਣੇ ਹੈਗਾ ਸਾਰਾ ਕੁਛ। ਫੇਰ ਇੱਥੇ ਖੜ ਜਾਣਾ, 2 ਘੰਟੇ ਲਵਾ ਦੇਣੇ ਤੁਸੀਂ।
ਹਾਂ
ਤੁਹਾਡਾ ਤਾਂ ਕੰਮ ਹੀ ਇਹ ਹੁੰਦਾ ਬੁੜੀਆਂ ਦਾ ਖੜਨਾ ਬਸ।
ਹਾਂ, ਤੇ ਬੁੜੀਆਂ ਨੇ ਸਮਾਨ ਲੈਣਾ ਹੁੰਦਾ, ਹੋਰ ਹੁਣ ਬੰਦੇ ਲੈ ਕੇ ਜਾਂਦੇ ਆ ਨਾ?
ਹਾਂ ਲੈ।
ਸਮਾਨ ਬੁੜੀਆਂ ਨੇ ਲੈਣਾ ਹੁੰਦਾ, ਹੋਰ ਕੌਣ ਲੈਂਦਾ?
ਜਿੱਥੇ ਖੜ ਜਾਂਦੀਆਂ 2 ਘੰਟੇ ਚਾ।
ਹਾਂ, ਬੰਦੇ ਤਾਂ ਲੈਂਦੇ ਵੇ ਸਮਾਨ ਲੈਂਦੇ ਵੀ ਨਹੀਂ ਗੇ। ਉਹ ਤਾਂ ਜੇ ਉਹਨੇ 100 ਦਾ ਕਹਤਾ ਤਾਂ ਉਹਨੂੰ ਕਹਿਣਾ 100 ਦਾ ਹੀ ਫੜਾ ਦੇ ਚੱਕ।
ਤੇ ਫਿਰ ਹੁਣ ਜੈਦਬਾਜੀ ਥੋੜੋ ਕਰਨੀ ਹੈ ਕਿਸੇ ਨਾਲ।
ਹਾਂ, ਲਾ ਜਦਬਾਜੀ ਬਿਨਾਂ ਕਿਵੇਂ ਕੰਮ ਚੱਲਦਾ? ਲਾ।
ਕੀ ਆ?
ਹੂੰ।
ਕੀ ਆ?
ਚਾਹ ਤਾਂ ਨਹੀਂ ਪੀਣੀ?
ਨਹੀਂ, ਚਾਹ ਨਹੀਂ।
ਆਹ ਦਿਨ ਚੇਤੇ ਕਰਕੇ ਨਾ ਦਿਲ 'ਚ ਹੌਲ ਬੜੇ ਪੈਂਦੇ ਆ ਬਈ ਇੱਕ ਜਿਹੜੀ ਮਾਂ ਹੁੰਦੀ ਆ, ਉਹ ਆਪਦੇ ਪੁੱਤ ਨੂੰ ਨਾ ਦੁਖੀ ਜਾਂ ਬਿਮਾਰ ਕਦੇ ਨਹੀਂ ਦੇਖ ਸਕਦੀ, ਆਪ ਉਹ ਚਾਹੇ ਕਿੰਨੀ ਵੀ ਬਿਮਾਰ ਹੋਵੇ।
ਠੀਕ ਆ, ਠੀਕ ਆ, ਟੀਕੇ ਨਾਲ ਫਰਕ ਆ।
ਬੇਬੇ ਬਿਮਾਰ ਸੀ, ਪਰ ਤਾਂ ਵੀ ਦੇਖ ਲਓ ਉਹਨੇ ਸੇਵੀਆਂ ਬਣਾ ਕੇ ਦਿੱਤੀਆਂ। ਇਹ ਗੱਲਾਂ ਬਾਹਰ ਆ ਕੇ ਪਤਾ ਲੱਗਦੀਆਂ ਜਦੋਂ ਆਪਾਂ ਆਪਦੇ ਮਾਤਾ ਪਿਤਾ ਤੋਂ ਵੱਖ ਹੁੰਦੇ ਹਾਂ ਨਾ। ਇੱਥੇ ਕੋਈ ਨਹੀਂ ਪੁੱਛਦਾ, ਚਾਹੇ ਤੁਸੀਂ ਕਿੰਨੇ ਮਰਜ਼ੀ ਬਿਮਾਰ ਹੋਵੋ, ਤੁਹਾਡਾ ਕੋਈ ਪਤਾ ਨਹੀਂ ਲੈਂਦਾ। ਬਸ ਇੱਥੇ ਇੱਕ ਚੀਜ਼ ਆ, ਬਸ ਪੈਸਾ ਹੀ ਪੈਸਾ, ਹੋਰ ਕੁਛ ਨਹੀਂ ਇੱਥੇ। ਆਹ ਜਿਹੜਾ ਪਿਆਰ ਆ, ਇਹ ਜਿਹੜੀ ਮੁਹੱਬਤ ਆ, ਇਹ ਆਪਾਂ ਨੂੰ ਆਪਣੀ ਮਾਂ ਹੀ ਦੇ ਸਕਦੀ ਆ ਇੱਕ, ਉਹੀ ਜਿਹੜਾ ਇੱਕ ਆਪਦੇ ਬੱਚੇ ਦਾ ਦੁੱਖ ਸਮਝ ਸਕਦੀ ਆ, ਹੋਰ ਕੋਈ ਨਹੀਂ।
ਪਕੌੜਿਆਂ ਨਾਲ ਨਹੀਂ ਹੋਈ ਹੋਈ।
ਪਕੌੜੇ ਖਾਣੇ ਆ ਹੋਰ?
ਹੂੰ ਹੂੰ।
ਹੈਂ? ਠੰਡ ਲੱਗੀ ਹੁਣ?
ਪਤਾ ਹੀ ਨਹੀਂ ਕੀ ਹੋ ਗਿਆ।
ਹਾਂ, ਗੁੜ ਵਾਲੀਆਂ ਸੇਵੀਆਂ।
ਹੂੰ।
ਅਸੀਂ ਕਿਤੇ ਆਖੀਏ ਜੇ ਲੋਹੜੀ ਦੀ ਜਵਾਨੀ ਚੜੀ ਅੱਗ ਅੱਗ ਤੇ, ਆ ਚੱਲੀ ਲਾਲੀ ਤੇਰੇ ਗੋਰੇ ਰੰਗ ਤੇ। ਉਹ ਲੋਹੜੀ ਦੀ ਜਵਾਨੀ ਚੜੀ ਅੱਗ ਅੱਗ ਤੇ, ਆ ਚੱਲੀ ਲਾਲੀ ਤੇਰੇ ਗੋਰੇ ਰੰਗ ਤੇ। ਕਰ ਮਿਹਰਬਾਨੀ ਮਸਤੋਂ ਮਲੰਗ ਤੇ, ਕਰ ਮਿਹਰਬਾਨੀ ਮਸਤੋਂ ਮਲੰਗ ਤੇ। ਲਾਈਏ ਤੇਰੀ ਚੁੰਨੀ ਨੂੰ, ਉਹ ਲਾਈਏ ਤੇਰੀ ਚੁੰਨੀ ਨੂੰ ਸਤਾਰੇ ਝਿਲਮਿਲ, ਦੱਸ ਲਏਗੀ ਕਿ ਨਹੀਂ? ਅਸੀਂ ਕਿਤੇ ਆਖੀਏ ਜੇ ਕੱਲੀ ਕਿਤੇ ਮਿਲੇ ਕੁਝ ਕਹੇਗੀ ਨਹੀਂ। ਅਸੀਂ ਕਿਤੇ ਆਖੀਏ ਜੇ ਕੱਲੀ ਕਿਤੇ ਮਿਲੇ। ਓਕੇ, ਜੀਟੀ ਰੋਡ। ਗਨੀਤਾ ਭੈਣ ਦੇ ਤਾਇਆ ਜੀ ਗੋਗੀ ਗਿੱਲ ਜੀ ਵੱਲੋਂ ਜੀਟੀ ਰੋਡ ਤੇ ਆਜੋ। ਹੋ ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ, ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ, ਸੀੜੀ ਉੱਤੇ ਬਹਿ ਜਾ ਬੱਲੀਏ। ਨਵਾਂ ਲੈ ਲਿਆ ਟਰੱਕ ਤੇਰੀ ਯਾਦ ਤੇ ਬਾਬਿਆਂ ਦੇ ਚੱਲ ਚੱਲੀਏ। ਵਿੱਚ ਨਾ ਤੇਰਾ ਨਿੱਤ ਬੋਲੇ ਨੀ ਕੁੜੀਏ, ਕਹਾਣੀ ਮੁੰਡਿਆਂ ਦੀ ਵਿੱਚ ਨਾ ਤੇਰਾ ਨਿੱਤ ਬੋਲੇ ਨੀ ਕੁੜੀਏ।
ਹੋ ਜਿਹਦੇ ਹੇਠ ਘੋੜਾ ਮੋਢੇ ਤੇ ਦਨਾਲੀ ਨੀ, ਪੱਗ ਬੰਨ੍ਹਦਾ ਜੇ ਆਉਣੇ ਮੋੜ ਵਾਲੀ ਨੀ, ਜਿਹਦੀ 25 ਪਿੰਡਾਂ 'ਚ ਸਰਦਾਰੀ ਨੀ, ਲਾਲੀ ਇਹੋ ਜਿਹੇ ਵੈਲੀ ਨਾਲ ਯਾਰੀ ਨੀ। ਕਹਿੰਦੇ ਡੀਸੀ ਵੀ ਸਲੂਟ ਉਹਨੂੰ ਮਾਰਦਾ, ਕਹਿੰਦੇ ਡੀਸੀ ਵੀ ਸਲੂਟ ਉਹਨੂੰ ਮਾਰਦਾ, ਪੈਰਾਂ 'ਚ ਥਾਣੇਦਾਰ ਰੋਲਦਾ। ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਤੂੰ ਨੀ ਬੋਲਦੀ ਬੋਲਦੀ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ।
ਆਹੋ ਰੱਬ ਦਾ ਰੂਪ ਨੀਲਾ, ਆ ਹੁੰਦੀ ਏ ਦੁਨੀਆ ਵਾਲਿਓ, ਆ ਹੁੰਦੀ ਏ ਦੁਨੀਆ ਵਾਲਿਓ। ਓ ਮਾਂ ਬਿਨਾ ਜੱਗ ਕੁੰਭਾ ਹਨੇਰਾ, ਸੁੰਨਾ ਵਿਖਦਾ ਚਾਰ ਚਫੇਰਾ। ਓ ਮਾਂ ਬਿਨਾ ਜੱਗ ਕੁੰਭਾ ਹਨੇਰਾ, ਸੁੰਨਾ ਵਿਖਦਾ ਚਾਰ ਚਫੇਰਾ। ਆ ਹੁੰਦੀ ਏ ਦੁਨੀਆ ਵਾਲਿਓ, ਆ ਹੁੰਦੀ ਏ ਦੁਨੀਆ ਵਾਲਿਓ।